ਸੀਸ ਫੜ ਕੇ ਰੋਂਦੇ ਕਰਲਾਉਂਦੇ ਨੇ, ਉਹ ਬਸਤਰ ਥੜੇ ਤੇ ਟਿਕਾਇਆ ਤੇ ਅੱਧਾ ਬਸਤਰ ਉਹਦੇ ਉੱਤੇ ਦੇ ਦਿੱਤਾ। ਮਹਾਰਾਜ ਜੀ ਦੇ ਸੀਸ ਤੇ ਅੱਧਾ ਬਸਤਰ ਉੱਪਰ ਪਾਤਾ। ਫਿਰ ਜਿਹੜਾ ਉਹਨੇ ਲੰਬਾ ਲੰਬਾ ਕੱਪੜਾ ਪਾੜਿਆ ਸੀ ਨਾ, ਉਹਨੂੰ ਗਿੱਠ ਗਿੱਠ ਕਰਕੇ ਉਹਦੀਆਂ ਲੀਰਾਂ ਬਣਾ ਲਈਆਂ ਤੇ ਗਿੱਠ ਗਿੱਠ ਕਰਕੇ ਬਣਾ ਲਈਆਂ ਲੀਰਾਂ, ਲੀਰਾਂ ਬਣਾ ਕੇ ਉਹਦਾ ਚੌਰ ਬਣਾ ਲਿਆ, ਚੌਰ ਉਸੇ ਕੱਪੜੇ ਦਾ। ਨਾਲੇ ਰੋਂਦਾ, ਕਹਿੰਦਾ ਮਹਾਰਾਜ ਇਹ ਬਸਤਰ ਮੈਂ ਤੁਹਾਡੇ ਲਈ ਬੁਣਿਆ ਸੀ, ਮੈਨੂੰ ਨਹੀਂ ਸੀ ਪਤਾ ਆ ਪਾੜ ਕੇ ਅੱਧਾ ਅੱਧਾ ਕਰਕੇ ਤੁਹਾਡੇ ਕੰਮ ਆਉਣਾ ਏ। ਨਾਲੇ ਰੋਂਦਾ ਏ। ਉਹਨੇ ਮਹਾਰਾਜ ਦੇ ਲਈ ਉਹ ਲੀਰਾਂ ਦਾ ਬਣਾ ਲਿਆ ਚੌਰ ਤੇ ਜੈਤੇ ਲਈ ਬਾਲਤੀ ਅੰਗੀਠੀ, ਮੰਜਾ ਬਿਸਤਰਾ ਪ੍ਰਸ਼ਾਦਾ ਪਾਣੀ ਛਕਾਤਾ। ਕਹਿੰਦਾ ਸਿੱਖਾ, ਜਿੰਨਾ ਤੈਨੂੰ ਤੇਰੇ ਤੇ ਭਰੋਸਾ ਓਨਾ ਹੀ ਭਰੋਸਾ ਮੇਰੇ ਤੇ ਕਰਕੇ ਤੂੰ ਆਰਾਮ ਕਰ ਲੈ, ਰਾਤ ਨੂੰ ਸੌਂ ਜਾ, ਤੇਰਾ ਲੰਮਾ ਸਫ਼ਰ ਆ। ਅੱਜ ਤੇਰੀ ਸੇਵਾ ਅਤੇ ਨੌਵੇਂ ਪਾਤਸ਼ਾਹ ਦੀ ਸੀਸ ਦੀ ਸੇਵਾ ਸਾਨੂੰ ਕਰਨ ਦੀ। ਲਓ ਭਾਈ ਜੈਤਾ ਜੀ, ਨੀਂਦ ਤਾਂ ਭਲਾ ਕਿੱਥੇ ਆਉਂਦੀ ਹੈ ਇਹੋ ਜਿਹੇ ਦੇ ਵਿੱਚ, ਕਿਉਂਕਿ ਨਾ ਦੇਵਾ ਰਾਮ ਨੂੰ ਭਾਈ ਜੈਤਾ ਜੀ ਜਾਣਦੇ ਨੇ ਉਸ ਸਮੇਂ ਦੇ ਵਿੱਚ, ਪਰ ਵੇਲੇ ਭਲੇ ਸੀ। ਅੱਜ ਕੱਲ੍ਹ ਤਾਂ ਇੱਥੋਂ ਖੈੜ ਤੱਕ ਕਿਸੇ ਨੂੰ ਮੋਟਰਸਾਈਕਲ ਤੇ ਬਿਠਾਲ ਕੇ ਲਿਜਾਣ ਦਾ ਸਮਾਂ ਨਹੀਂ, ਕਿਉਂਕਿ ਪਤਾ ਨਹੀਂ ਅਗਲਾ ਆਪਣੇ ਝੋਲੇ ਜੇਬ 'ਚ ਕੀ ਪਾਈ ਫਿਰਦਾ, ਮਤਾਂ ਕਿ ਨਾਲ ਸਾਨੂੰ ਤੁਹਾਨੂੰ ਵੀ ਬਣਾ ਦੇਵੇ। ਉਹ ਵੇਲੇ ਭਲੇ ਸਨ, ਵਿਸ਼ਵਾਸ ਸਿੱਖ ਤੇ ਕੀਤਾ ਜਾ ਸਕਦਾ ਸੀ। ਲਓ ਜੈਤੇ ਨੇ ਆਖਿਆ ਬਈ ਜਿੱਧਰ ਨੂੰ ਮਹਾਰਾਜ ਜੀ ਦਾ ਆਪਣੇ ਗਲਾ ਕਰਨਾ ਨਾ, ਉਧਰ ਨੂੰ ਮੇਰਾ ਡਾਹ ਦੇ ਮੰਜਾ ਤੇ ਕੋਲ ਡਾਹ ਦੇ ਅੰਗੀਠੀ, ਮੈਨੂੰ ਤੜਕੇ ਹੋਏ ਨੂੰ ਉਠਾਲ ਦੇਈਂ। ਲਓ ਘਰ ਦੀ ਨੂੰ ਆਖਿਆ ਤੂੰ ਬਾਬੇ ਜੈਤੇ ਦੇ ਕੱਪੜੇ ਧੋ, ਖੂਨ ਵਾਲੇ, ਖੂਨ ਵਾਲੇ ਕੱਪੜੇ ਧੋ ਤਾਂ ਕਿ ਤੜਕਾ ਹੋਣ ਤੱਕ ਸੁੱਕ ਜਾਣ। ਲਓ ਘਰ ਦੀ ਨੇ ਕੱਪੜੇ ਧੋਤੇ ਨੇ। ਲਓ ਉਧਰ ਉਹਨਾਂ ਨੇ ਚੌਰ ਲਿਆ ਹੱਥ ਦੇ ਵਿੱਚ, ਜਿਵੇਂ ਸਾਰੀ ਰਾਤ ਭਾਈ ਦੇਵਾ ਰਾਮ ਅਤੇ ਉਹਦੀ ਘਰ ਵਾਲੀ ਮਹਾਰਾਜ ਨੂੰ ਕਦੇ ਨਮਸਕਾਰਾਂ ਕਰਦੇ ਨੇ, ਕਦੇ ਸੱਚੇ ਪਾਤਸ਼ਾਹ ਨੂੰ ਚੌਰ ਚਲਾਉਂਦੇ ਨੇ, ਜਾ ਕੇ ਵਿੱਚੇ ਸੁੱਤੇ ਪਏ ਜੈਤੇ ਦੇ ਚਰਨ ਵੀ ਘੁੱਟ ਆਉਂਦੇ ਨੇ, ਕਿਉਂਕਿ ਬਾਣੀ ਕਹਿੰਦੀ ਆ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਓ ਜੀਓ। ਲਓ ਜਿਵੇਂ ਉਹਨਾਂ ਨੇ ਸਾਰੀ ਰਾਤ ਮਹਾਰਾਜ ਦੇ ਜੈਤੇ ਦੇ ਚਰਨਾਂ ਦੀ ਸੇਵਾ ਕੀਤੀ ਆ, ਦੁਖੀ ਦਿਲਾਂ ਨਾਲ ਮੇਰੇ ਜਥੇ ਦੇ ਸਾਥੀ ਭਾਈ ਸਾਹਿਬ ਭਾਈ ਨਾਇਬ ਸਿੰਘ ਜੀ ਬਮਾਲ ਤੋਂ, ਦਰਸ਼ਨ ਸਿੰਘ ਰਾਮਗੜ੍ਹ ਕੁਆੜਾ, ਸਰੰਗੀ ਮਾਸਟਰ ਲਖਵਿੰਦਰ ਸਿੰਘ ਵੀ ਇਹ 10 10 ਸਮੁੱਚਾ ਜਥਾ ਦੁਖੀ ਦਿਲਾਂ ਨਾਲ ਇੰਜ ਬਿਆਨ ਕਰਿਆ।
ਹੋ ਦੇਵਾ ਰਾਮ ਨੇ ਘਰੇ ਆਪਣੇ ਜਿਹੜਾ ਥੜਾ ਬਣਾਇਆ ਜੀ, ਉਹ ਥੜੇ ਤੇ ਬੜੇ ਅਦਬ ਨਾਲ ਪਾਵਨ ਸੀਸ ਟਿਕਾਇਆ ਜੀ, ਉਹ ਥੜੇ ਤੇ ਬੜੇ ਅਦਬ ਨਾਲ ਪਾਵਨ ਸੀਸ ਟਿਕਾਇਆ ਜੀ।
ਕਰ ਕਰਕੇ ਪਰਕਰਮਾ ਦੋਵੇਂ ਚੁੱਪ ਸੀਸ ਨਿਭਾਉਂਦੇ ਰਹੇ, ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੌੜ ਚਲਾਉਂਦੇ ਰਹੇ, ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੌੜ ਚਲਾਉਂਦੇ ਰਹੇ।
ਹੋ ਭਾਈ ਜੈਤੇ ਦਾ ਮੰਜਾ ਬਿਸਤਰਾ ਬਲ ਅੰਗੀਠਾ ਡਾ ਦਿੱਤਾ, ਭੋਜਨ ਪਾਣੀ ਦੁੱਧ ਛਕਾ ਕੇ ਸੁੱਖ ਦੀ ਨੀਂਦ ਸੁਆ ਦਿੱਤਾ। ਭੋਜਨ ਪਾਣੀ ਦੁੱਧ ਛਕਾ ਕੇ ਸੁੱਖ ਦੀ ਨੀਂਦ ਸੁਆ ਦਿੱਤਾ।
ਉਹ ਥੱਕੇ ਟੁੱਟੇ ਸਫਰਾਂ ਦੇ ਜੈਤੇ ਦੇ ਚਰਨ ਦਬਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ।
ਹੋ ਜਿਹੜਾ ਕੱਪੜਾ ਹੱਥੀਂ ਬੁਣਿਆ ਗੁਰਾਂ ਨੂੰ ਭੇਟ ਚੜਾਉਣਾ ਸੀ, ਕੀ ਪਤਾ ਸੀ ਲੀਰਾਂ ਕਰਕੇ ਇਹ ਤਾਂ ਚੌਰ ਬਣਾਉਣਾ ਸੀ। ਕੀ ਪਤਾ ਸੀ ਲੀਰਾਂ ਕਰਕੇ ਇਹ ਤਾਂ ਚੌਰ ਬਣਾਉਣਾ ਸੀ।
ਉਹ ਭਾਣਾ ਮੰਨ ਅਕਾਲ ਪੁਰਖ ਦਾ ਵਾਹਿਗੁਰੂ ਵਾਹਿਗੁਰੂ ਗਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ।
ਹੋ ਬਾਰੀ ਬਾਰੀ ਬਦਲ ਬਦਲ ਕੇ ਸੇਵ ਕਮਾਈ ਦੋਵਾਂ ਨੇ, ਨਾ ਬੈਠੇ ਨਾ ਸੁੱਤੇ ਖੜ ਕੇ ਰਾਤ ਲੰਘਾਈ ਦੋਵਾਂ ਨੇ। ਨਾ ਬੈਠੇ ਨਾ ਸੁੱਤੇ ਖੜ ਕੇ ਰਾਤ ਲੰਘਾਈ ਦੋਵਾਂ ਨੇ।
ਸਮੇਂ ਸਮੇਂ ਦੀ ਸਰਕਾਰਾਂ ਤਾਈਂ ਫਿੱਟ ਲਾਹਨਤਾਂ ਪਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੋਰ ਚਲਾਉਂਦੇ ਰਹੇ।
ਹੋ ਆਖਰ ਲੰਮੀ ਰਾਤ ਗੁਜ਼ਰ ਗਈ, ਅੰਮ੍ਰਿਤ ਵੇਲਾ ਹੋਇਆ ਜੀ। ਅਗਲੀ ਮੰਜ਼ਿਲ ਵੱਲ ਜਾਣ ਲਈ ਜੈਤਾ ਉੱਠ ਖਲੋਇਆ ਜੀ। ਅਗਲੀ ਮੰਜ਼ਿਲ ਜਾਣ ਲਈ ਜੈਤਾ ਉੱਠ ਖਲੋਇਆ ਜੀ।
ਏਦਾਂ ਹੀ ਆਲਮ ਭਾਈ ਜੈਤੇ ਜੀ ਥਾਂ ਥਾਂ ਪਾਗ ਲਗਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਸੀਤੇ ਚੌਰ ਚਲਾਉਂਦੇ ਰਹੇ। ਸਾਰੀ ਰਾਤੀ ਦੇਵਾ ਰਾਮ ਜੀ ਚਲਾਉਂਦੇ ਰਹੇ।
ਸੀਤ ਚੌਰ
ਹੋ ਹੋ।
ਸਾਰੀ ਰਾਤੀ ਦੇਵਾ ਰਾਮ ਜੀ ਸੀਸ ਤੇ ਚੌਰ ਚਲਾਉਂਦੇ ਰਹੇ। ਉਹੀ ਜਾਣਦੇ ਆ ਰਾਤ ਕਿਵੇਂ ਲੰਘੀ ਹੋਊਗੀ। ਡਰ ਵੀ ਸੀ ਵੀ ਕੋਈ ਚੁਗਲੀ ਨਾ ਕਰ ਦੇਵੇ, ਦੀਨ ਦੁਨੀ ਦੇ ਬਾਲੀ ਘਰ ਪਏ ਨੇ, ਇਹ ਵੀ ਕੋਈ ਸੇਵਾ ਮਹਾਰਾਜ ਦੀ ਛਕਣ ਛਕਾਉਣ ਵਾਲੀ ਕਰ ਨਹੀਂ ਸਕੀ, ਸਮਾਂ ਹੀ ਐਸਾ ਸੀ। ਪਰ ਸਾਧ ਸੰਗਤ, ਅਸੀਂ ਕਵਿਤਾ ਬੋਲ ਕੇ ਸਮਾਪਤੀ ਕਰਨੀ ਆ। ਸਿੱਖਾਂ ਦੀ ਸੇਵਾ ਬਾਰੇ ਪਤਾ ਭਾਈ ਗੁਰਦਾਸ ਜੀ ਕੀ ਕਹਿੰਦੇ ਆ? ਪੰਜ ਵਾਰ ਗੰਗ ਜਾਏ, ਬਾਰ ਪੰਚ ਪ੍ਰਾਗ ਨਾਏ, ਤੈਸਾ ਪੁੰਨ ਏਕ ਗੁਰ ਸਿੱਖ ਕੋ ਨਿਭਾਏ ਕਾ। ਨਿਭਾਉਣ ਦਾ ਉਦੋਂ ਪਾਣੀ ਦੀ ਘਾਟ ਹੁੰਦੀ ਸੀ, ਹੁਣ ਤਾਂ ਸੁੱਚ ਦੱਬੋ ਪਾਣੀਓ ਪਾਣੀ, ਦੱਬਣਾ ਵੀ ਨਹੀਂ ਪੈਂਦਾ, ਆਟੋਮੈਟਿਕ ਆ ਗਈ। ਸਿੱਖ ਨੂੰ ਇਸ਼ਨਾਨ ਕਰਾਉਣ ਦਾ ਇੰਨਾ ਮਹਾਤਮ ਦੱਸਿਆ। ਪੰਜ ਵਾਰ, ਪੰਜ ਵਾਰ ਚਾਹੇ ਗੰਗਾ ਨਹਾਇਆ ਆ, ਚਾਹੇ ਪ੍ਰਾਗ ਜਾਇਆ ਆ। ਸਿੱਖ ਕੋ ਪਿਲਾਏ ਪਾਣੀ ਭਾਉ ਕਰ ਕੁਰਖੇਤ, ਅਸ਼ਵਮੇਧ ਜੱਗ ਫਲ ਸਿੱਖ ਕੋ ਜਿਵਾਏ ਕਾ। ਪ੍ਰਸ਼ਾਦਾ ਪਾਣੀ ਛਕਾਉਣ ਦਾ ਅਸ਼ਵਮੇਧ ਜੱਗ ਜਿੰਨਾ ਫਲ ਹੁੰਦਾ ਸੀ, ਘੋੜਾ ਮਾਰਿਆ ਜਾਂਦਾ ਸੀ, ਗਾਥਾ ਲੰਮੀ ਹੋ ਜਾਣੀ। ਫਿਰ ਕਹਿੰਦੇ ਆ ਜੈਸੇ ਸੱਤ ਮੰਦਰ ਸੋਨੇ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਇੱਕ ਸ਼ਬਦ ਸਿਖਾ ਦੇਣਾ ਕਿਸੇ ਨੂੰ, ਮੰਨ ਲਓ ਤੁਸੀਂ ਸੋਨੇ ਦੇ ਸੱਤ ਨੂੰ ਵੈਸੇ 100 ਆਖਿਆ ਵੀ 100 ਮੰਦਰ ਉਸਾਰ ਕੇ ਸੋਨੇ ਦੇ ਦਾਨ ਕਰਦੇ, ਕੋਕਾ ਨਹੀਂ ਦਾਨ ਕਰ ਹੁੰਦਾ ਨੱਕ ਵਾਲਾ, ਮੰਦਰ ਬਣਾ ਕੇ ਕਿਹੜਾ ਦਾਨ ਕਰ ਦੂ? ਬਸ ਕਿਸੇ ਨੂੰ ਸ਼ਬਦ ਸਿਖਾਤਾ ਤਾਂ ਸਮਝ ਲਓ 100 ਮੰਦਰਾਂ ਜਿੰਨਾ ਦਾਨ ਹੋ ਗਿਆ। ਫਿਰ ਕਹਿੰਦੇ ਜੈਸੇ 20 ਬਾਰ ਦਰਸ਼ਨ ਕੀਆ ਸਾਧ ਕਾਹੂੰ, ਤੈਸਾ ਪੁੰਨ ਸਿੱਖ ਕਉ ਚਾਪ ਪੱਗ ਸੁਆਏ ਕਾ। ਜਿਵੇਂ ਪਹੁੰਚੇ ਹੋਏ ਮਹਾਂਪੁਰਖ ਦੇ 20 ਵਾਰ ਦਰਸ਼ਨ ਕਰ ਲਏ, ਕਿਸੇ ਗੁਰੂ ਦੇ ਸਿੱਖ ਦੇ ਚਰਨ ਘੁੱਟ ਕੇ ਉਹਨੂੰ ਨੀਂਦ ਸਵਾ ਦਿੱਤਾ, ਓਨਾ ਫਲ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਸਿੱਖਾਂ ਦੀ ਸੇਵਾ ਦਾ। ਲੰਗਰ ਲਾਓ ਦੱਬ ਕੇ, ਪਰ ਆਪਣਿਆਂ ਨੂੰ ਪਹਿਲ ਦੇਵੋ, ਬੇਨਤੀ ਮੈਂ ਕਰਨੀ ਆ, ਕਿਉਂਕਿ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਦਾਨ ਦਿਓ ਇਨਹੀ ਕੋ ਭਲੋ ਔਰ ਔਰ ਕੋ ਦਾਨ ਨਾ ਲਾਗਨ ਨੀਕੋ। ਕਹਿੰਦੇ ਮੇਰੇ ਸਿੱਖਾਂ ਨੂੰ ਦਿੱਤਾ ਹੋਇਆ ਦਾਨ ਮੈਨੂੰ, ਨੀਕੋ ਦਾ ਮਤਲਬ ਹੁੰਦਾ ਸੋਹਣਾ, ਚੰਗਾ ਲੱਗਦਾ, ਹੋਰਾਂ ਨੂੰ ਨਹੀਂ। ਆ ਜਿਹੜਾ ਤੁਸੀਂ ਦਾਨ ਕਰਦੇ ਹੋ ਅਸੀਂ ਰੋਕਦੇ ਨਹੀਂ, ਪਰ ਇਹ ਦੇਖ ਲਿਆ ਕਰੋ ਵੀ ਤੁਹਾਡੇ ਕੀਤੇ ਦਾਨ ਦੇ ਸ਼ਾਮਾਂ ਨੂੰ ਕਿਤੇ ਮੁਰਗਿਆਂ ਨੂੰ ਤੜਕੇ ਤਾਂ ਨਹੀਂ ਲੱਗਦੇ।
ਕਿਤੇ ਪੈਗ ਸ਼ੈਗ ਤਾਂ ਨਹੀਂ ਲੱਗਦੇ? ਅਕਲੀ ਸਾਹਿਬ ਸੇਵੀਆ, ਅਕਲੀ ਕੀਚੈ ਦਾਨ, ਅਕਲੀ ਪੜ੍ਹ ਕੇ ਬੁੱਝੀਆ, ਅਕਲੀ ਪਾਈਆ ਮਾਨ। ਬਾਣੀ ਕਹਿੰਦੀ ਆ ਦਾਨ ਅਕਲ ਨਾਲ ਕਰਨਾ ਤੇ ਪ੍ਰਮਾਤਮਾ ਨੂੰ ਵੀ ਸਿਮਰਨਾ ਵੀ ਅਕਲ ਦੇ ਨਾਲ ਹੈ, ਅੰਨੀ ਸ਼ਰਧਾ ਦੇ ਨਾਲ ਨਹੀਂ। ਸੋ ਸਿੱਖ ਦੀ ਸੇਵਾ ਦਾ ਬੜਾ ਮਹੱਤਵ ਭਾਈ ਗੁਰਦਾਸ ਜੀ ਨੇ ਵੀ ਲਿਖਿਆ। ਤੇ ਉਦੋਂ ਬਾਅਦ ਬੇਨਤੀ ਕਰਾਂ, ਤੜਕਾ ਹੋਇਆ, ਸਿੱਖਣੀ ਨੇ ਪ੍ਰਸ਼ਾਦਾ ਪਾਣੀ ਤਿਆਰ ਕਰ ਦਿੱਤਾ, ਅੱਗ ਬਾਲ ਕੇ ਅੰਗੀਠੀ ਦੇ ਉੱਤੇ ਭਾਈ ਜੈਤੇ ਦੇ ਖੂਨ ਨਾਲ ਲਿਬੜੇ ਹੋਏ ਬਸਤਰ ਧੋ ਦਿੱਤੇ। ਧੋਬੀ ਸੀ ਨਾ, ਬਸਤਰ ਧਵਾ ਦਿੱਤੇ। ਪਹੁ ਫਟਾਲੇ ਨੂੰ ਭਾਈ ਜੈਤਾ ਜੀ ਨੂੰ ਜਗਾਇਆ, ਉਹ ਵਾਹਿਗੁਰੂ ਕਹਿ ਕੇ ਉੱਠੇ ਨੇ। ਆਖਿਰਕਾਰ ਭਾਈ ਸਾਹਿਬ ਨੇ ਬਸਤਰ ਬਦਲੇ ਨੇ ਤੇ ਧੰਨਵਾਦ ਕੀਤਾ ਦੇਵਾ ਰਾਮ ਜੀ ਦਾ। ਤੇ ਧੰਨਵਾਦ ਕਰਦਾ ਹੋਇਆ ਜੈਤਾ ਆਪਣੀ ਤੀਸਰੀ ਮੰਜ਼ਿਲ ਵੱਲ ਨੂੰ ਰਵਾਨਾ ਹੋ ਜਾਂਦਾ ਹੈ। ਤੀਸਰੀ ਮੰਜ਼ਿਲ, ਤੀਸਰੀ ਮੰਜ਼ਿਲ ਆਹੀ ਆ। ਅੰਬਾਲੇ ਧਰਤੀ ਦੇ ਦੋ ਗੁਰਦੁਆਰੇ ਨੇ, ਇੱਕ ਗੁਰਦੁਆਰਾ ਸਤ ਸੰਗਤ ਸਾਹਿਬ ਪਾਤਸ਼ਾਹੀ 9ਵੀਂ ਤੇ 10ਵੀਂ। ਇੱਥੇ ਆ ਕੇ ਸਭ ਤੋਂ ਪਹਿਲਾਂ ਜਦੋਂ ਅੰਬਾਲੇ ਆਉਂਦਾ ਭਾਈ ਜੈਤਾ, ਮੈਂ ਬੇਨਤੀ ਅੱਗੇ ਤੋਰ ਲੈਂਦਾ, ਉੱਥੋਂ ਸਾਧ ਸੰਗਤ ਜਦੋਂ ਤੁਰਿਆ ਅੰਬਾਲੇ ਵੱਲ, ਜਿਹੜਾ ਅੱਜ ਜਗਾਧਰੀ ਗੇਟ ਬਣਿਆ ਹੋਇਆ, ਇੱਥੋਂ ਸ਼ਹਿਰ ਚ ਐਂਟਰ ਹੋਇਆ। ਇੱਥੇ ਵੀ ਸਭ ਤੋਂ ਵੱਧ ਖਤਰਾ ਸੀ ਕਿਉਂਕਿ ਅੰਬਾਲਾ ਮੁਸਲਮਾਨਾਂ ਦਾ ਗੜ੍ਹ ਸੀ। ਸਰਕਾਰੀ ਹੋਰ ਗੈਰ ਸਰਕਾਰੀ ਸਭ ਤੋਂ ਛੋਟੇ ਵੱਡੇ ਅਮੀਰ ਇੱਥੇ ਰਹਿੰਦੇ ਆ, ਆਉਂਦੇ ਜਾਂਦੇ ਸੀ, ਕਿਉਂਕਿ ਮੇਨ ਰਾਹ ਦੇ ਉੱਤੇ ਸੀਗਾ, grand trunk road, GT road ਦੇ ਉੱਤੇ। ਤੇ ਇੱਥੋਂ ਭਾਈ ਸਾਹਿਬ ਭਾਈ ਜੈਤਾ ਜੀ, ਇੱਕ ਤਵੱਕਲ ਸ਼ਾਹ ਫਕੀਰ ਆ, ਉਹ ਅੱਜ ਉਹਦੀ ਮਜ਼ਾਰ ਬਣੀ ਹੋਈ ਆ ਉੱਥੇ, ਆਹ ਇਤਿਹਾਸ ਵੀ ਉੱਥੇ ਲਿਖ ਕੇ ਰਿਹਾ ਹੈ ਅੰਬਾਲੇ। ਤਵੱਕਲ ਸ਼ਾਹ ਫਕੀਰ ਦੇ ਆ ਕੇ ਨਾ ਕੋਲ ਇੱਕ ਜੰਡ ਦੇ ਥੱਲੇ ਬੈਠ ਗਿਆ ਤੇ ਜੰਡ ਦੇ ਥੱਲੇ ਜਦੋਂ ਬੈਠਿਆ ਨਾ, ਉੱਥੇ ਉਹਨੇ ਸੀਸ ਨੂੰ ਵੀ ਟਿਕਾਇਆ। ਹੁਣ ਕਈ ਇਤਿਹਾਸਕਾਰ ਕਹਿੰਦੇ ਨੇ ਨਾ, ਕਈ ਵੀਰ ਕਹਿ ਦਿੰਦੇ ਨੇ ਵੀ ਉਹਨੇ ਪੰਜੇ ਦਿਨ ਮਹਾਰਾਜ ਦਾ ਸੀਸ ਨਹੀਂ ਆਪਣੇ ਹਿੱਕ ਤੋਂ ਪਰੇ ਕੀਤਾ। ਇਹ ਤਾਂ ਹੋ ਨਹੀਂ ਸਕਦਾ। 5 ਦਿਨ ਚੋਂ ਜੰਗਲ ਪਾਣੀ ਵੀ ਗਿਆ ਹੋਣਾ, ਕਿਤੇ ਪਿਸ਼ਾਬ ਨੂੰ ਵੀ ਗਿਆ ਹੋਇਆ। ਇਹ ਨਹੀਂ ਗੱਲ ਹੁੰਦੀ। ਸਾਧ ਸੰਗਤ ਜੀ, ਕਹਿਣ ਦਾ ਭਾਵ ਇਹ ਆ ਵੀ ਸੀਸ ਪਹੁੰਚਾਉਣਾ ਕਿਵੇਂ ਆ, ਇਹ ਜੈਤੇ ਨੇ ਦੇਖਣਾ ਸੀਗਾ। ਹੁਣ ਸੰਗਤ ਜੀ ਜਦੋਂ ਉੱਥੇ ਰੱਖਿਆ ਨਾ ਸੀਸ ਮਹਾਰਾਜ ਜੀ ਦਾ, ਉੱਥੇ ਕਿਸੇ ਨੂੰ ਪੁੱਛਿਆ ਕਿ ਭਾਈ ਇੱਥੇ ਕਿਸੇ ਹਿੰਦੂ ਜਾਂ ਸਿੱਖ ਦਾ ਘਰ ਹੈਗਾ? ਇੱਕ ਗੁੱਜਰ, ਇੱਕੋ ਹੀ ਕਵਿਤਾ ਲਾਉਣੀ ਸੀ, ਇੱਕ ਗੁੱਜਰ ਹੋਇਆ ਮਿਹਰ ਧੂਮੀਆਂ, ਉਹਨੇ ਆਖਿਆ, ਕਹਿੰਦਾ ਵੀ ਇੱਥੇ ਕੈਂਥ ਮਾਜਰੀ ਮਹੱਲਾ ਹੈ, ਪਿੰਡ ਸੀ, ਕੈਂਥ ਮਾਜਰੀ ਚਲਿਆ ਜਾ, ਉੱਥੇ ਕੋਈ ਸਿੱਖਾਂ ਦੇ ਘਰ ਹੈਗੇ, ਤੈਨੂੰ ਮਿਲ ਜੂਗਾ। ਉਹ ਗੁੱਜਰ ਦੇ ਕਹਿਣ ਤੇ ਭਾਈ ਜੈਤਾ ਜੀ ਅੰਬਾਲੇ, ਉਹ ਸਤ ਸੰਗਤ ਅੱਜ ਉੱਥੋਂ ਜਿੱਥੇ ਹੁਣ ਗੁਰਦੁਆਰਾ ਸੀਸਗੰਜ ਆ ਉੱਥੇ ਆ ਜਾਂਦੇ ਨੇ। ਤੇ ਪੁੱਛਦੇ ਪੁੱਛਦੇ ਉਹ ਇੱਕ ਸਿੱਖ ਦੇ ਘਰ ਆਉਂਦੇ ਆ, ਉਹਦਾ ਨਾਮ ਹੈ ਰਾਮਦੇਵ। ਰਾਮਦੇਵ ਦੇ ਘਰ ਆ ਕੇ ਦਰਵਾਜ਼ਾ ਖੜਕਾਉਂਦੇ ਆ, ਉੱਥੇ ਵੀ ਸਾਰੀ ਗੱਲ ਉਹਨੂੰ ਦੱਸਦੇ ਨੇ ਤੇ ਸਿੱਖ ਆਪਣੇ ਘਰ ਉਸ ਨੂੰ ਆਰਾਮ ਵਿਸ਼ਰਾਮ ਲਈ ਲੈ ਜਾਂਦਾ ਅੰਦਰ। ਉਹ ਵੀ ਉਸੇ ਤਰੀਕੇ ਨਾਲ ਸੇਵਾ ਕਰਦਾ ਜੋ ਵਾਰਤਾਲਾਪ ਪਿੱਛੇ ਹੁੰਦੀ ਆ। ਇੱਥੇ ਹੀ ਬੇਨਤੀ ਮੁਕਾ ਜਾਵਾਂ, ਇਹ ਤੀਸਰਾ ਮਕਾਮ ਸੀਗਾ ਨਾ ਜਿਹੜਾ। ਹੁਣ ਸੰਗਤ ਜੀ ਇਹ ਜਦੋਂ ਸੀਸਗੰਜ ਗੁਰਦੁਆਰਾ ਜਿਹੜਾ ਬਣਿਆ, ਪਿੱਛੇ ਆਪਾਂ ਤਰੌੜੀ ਦੀ ਧਰਤੀ ਤੇ ਦੇਖਦੇ ਹਾਂ, ਤਰੌੜੀ ਦੀ ਧਰਤੀ ਤੇ 6 ਪੱਖਾਂ ਵਾਲਾ ਆਲਾ ਬਣਿਆ ਹੋਇਆ, ਜਿਹਦੇ ਇੱਧਰ ਨੂੰ ਵੀ ਦੋ ਰਾਹ ਹੋਣ, ਦੋ ਇੱਧਰ ਨੂੰ, ਦੋ ਇੱਧਰ ਨੂੰ, ਉਹਨੂੰ 6 ਪੱਖਾਂ ਕਹਿੰਦੇ ਆ। 6 ਪੱਖਾਂ ਦੇ ਵਿੱਚ 6 ਆਲੇ, ਲੋਕ ਉਹਦੇ ਵਿੱਚ ਧੂਫਾਂ ਹੋਰ ਐਰਾ ਵਗੈਰਾ ਜੋ ਵੀ ਜੋਤਾਂ ਚੱਲਦੀਆਂ ਚਲੋ ਉਹ ਜਗਾਇਆ ਕਰਦੇ ਸਨ। ਤੇ ਜਿਹੜੀ ਇਹ ਧਰਤੀ ਆ ਨਾ, ਇੱਥੇ ਫਕੀਰ ਤਵੱਕਲ ਸ਼ਾਹ ਜਦੋਂ ਸਨ 1702 ਦੇ ਵਿੱਚ ਕਲਗੀਧਰ ਪਾਤਸ਼ਾਹ ਕੁਰਕਸ਼ੇਤਰ ਤੋਂ ਆਉਂਦੇ ਨੇ, ਇੱਥੇ ਰੁਕੇ। ਇੱਥੇ ਜਦੋਂ ਰੁਕੇ ਤੇ ਸੰਗਤਾਂ ਨੇ ਆਖਿਆ, ਕਹਿੰਦੇ ਮਹਾਰਾਜ ਇੱਕ ਸਮੱਸਿਆ ਸਾਨੂੰ। ਆਖੇ ਕੀ? ਸੱਚੇ ਪਾਤਸ਼ਾਹ ਕਈ ਸਾਲਾਂ ਤੋਂ ਸਾਨੂੰ ਇੱਥੇ ਸ਼ੇਰ ਦੇ ਗਰਜਣ ਦੀ ਆਵਾਜ਼ ਆਉਂਦੀ ਆ, ਸ਼ੇਰ ਦਿਖਾਈ ਨਹੀਂ ਦਿੰਦਾ। ਮਹਾਰਾਜ ਕਹਿੰਦੇ ਚਲੋ ਦੱਸੋ ਕਿੱਥੋਂ ਆਉਂਦੀ ਆ। ਤੇ ਉਹੀ ਜਿਹੜਾ ਗੁੱਜਰ ਸੀ ਨਾ ਮਿਹਰ ਧੂਮੀਆਂ, ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਮਿਹਰ ਧੂਮੀਆਂ ਕਹਿੰਦਾ ਮਹਾਰਾਜ ਆਜੋ, ਮੈਂ ਉਹ ਥਾਂ ਵੀ ਦੱਸਦਾ ਤੇ ਮੈਂ ਤੁਹਾਨੂੰ ਥੋੜੀ ਜਿਹੀ ਹਿਸਟਰੀ ਵੀ ਦੱਸਦਾ ਵੀ ਕੀ ਆ। ਸੱਚੇ ਪਾਤਸ਼ਾਹ ਸਾਨੂੰ ਨਹੀਂ ਪਤਾ, ਬਹੁਤ ਲੰਮਾ ਸਮਾਂ ਪਹਿਲਾਂ, ਕਈ ਸਾਲ ਪਹਿਲਾਂ ਇੱਥੇ ਇੱਕ ਸਿੱਖ ਆਇਆ, ਉਹਦੇ ਕੋਲ ਕੀ ਸੀ, ਬੁੱਕਲ ਮਾਰੀ ਹੋਈ ਸੀ। ਉਹਨੇ ਮੈਨੂੰ ਕਿਸੇ ਸਿੱਖ ਦਾ ਘਰ ਪੁੱਛਿਆ, ਉਹ ਉੱਥੋਂ ਉਹਦੇ ਘਰ ਚਲੇ ਜਾਂਦਾ, ਪਰ ਉਹਦੇ ਜਾਣ ਤੋਂ ਬਾਅਦ ਸੱਚੇ ਪਾਤਸ਼ਾਹ ਲੋਕਾਂ 'ਚ ਡਰ ਪਿਆ ਹੋਇਆ, ਉੱਥੇ ਸ਼ੇਰ ਦੀ ਗਰਜਣ ਦੀ ਆਵਾਜ਼ ਆਉਂਦੀ ਹੈ। ਮਹਾਰਾਜ ਕਹਿੰਦੇ ਚਲੋ ਫਿਰ ਸਾਨੂੰ ਲੈ ਕੇ ਜਾਓ ਉੱਥੇ। ਲਓ ਉੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਜਾਂਦੇ ਨੇ, ਹਜ਼ੂਰ ਪਾਤਸ਼ਾਹ ਉਹ ਜਗ੍ਹਾ ਦੇ ਉੱਤੇ ਇੱਕ ਥੜਾ ਬਣਾ ਦਿੰਦੇ ਨੇ। ਇੱਕ ਖੱਤਰੀ ਸਿੱਖ ਨੇ ਆ ਕੇ 500 ਰੁਪਇਆ ਦਿੱਤਾ, ਕਹਿੰਦੇ ਮਹਾਰਾਜ ਫਿਰ ਨੌਵੇਂ ਪਾਤਸ਼ਾਹ ਦੇ ਨਾਮ ਦਾ ਸਥਾਨ ਬਣਾਓ। ਮਹਾਰਾਜ ਕਹਿੰਦੇ ਸਥਾਨ ਅਸੀਂ ਨਹੀਂ ਬਣਾਉਣੇ, ਸਥਾਨ ਬਣਾਊਗਾ ਕਦੇ ਸਾਡਾ ਖਾਲਸਾ, ਅਸੀਂ ਤਾਂ ਕੇਵਲ ਉਹਨਾਂ ਉਹਨਾਂ ਥਾਵਾਂ ਦੇ ਉੱਤੇ ਜਾ ਰਹੇ ਹਾਂ, ਆ ਰਹੇ ਹਾਂ। ਇਹ ਮਹਾਰਾਜ ਜੀ ਉੱਥੇ 13-14 ਦਿਨ ਉਹ ਸਥਾਨ ਦੇ ਉੱਤੇ ਰਹਿੰਦੇ ਨੇ। ਅੱਜ ਗੁਰਦੁਆਰਾ ਬਣਿਆ ਹੋਇਆ ਉੱਥੇ ਥੜਾ ਸਤ ਸੰਗਤ ਸਾਹਿਬ। ਫਿਰ ਮੈਂ ਬੇਨਤੀ ਕਰ ਜਾਵਾਂ, 1930 ਤੱਕ ਉੱਥੇ ਥੜਾ ਹੀ ਸੀਗਾ। ਫਿਰ ਬਘੇਲ ਸਿੰਘ ਜਥੇਦਾਰ ਦੇ ਜਥੇ ਵਿੱਚੋਂ ਫਿਰੋਜ਼ਪੁਰੀਆ ਭਾਈ ਮਿਹਰ ਸਿੰਘ ਉੱਥੇ ਗਿਆ, ਉਹਨੇ ਕਬਜ਼ਾ ਕਰ ਲਿਆ। ਉਦੋਂ ਬਾਅਦ ਆ ਮੋਰਿੰਡੇ ਦੇ ਰਹਿਣ ਵਾਲੇ ਭਾਈ ਗੁਰਬਖਸ਼ ਸਿੰਘ ਨੇ ਕਬਜ਼ਾ ਕਰ ਲਿਆ। ਪਰ ਗੁਰਬਖਸ਼ ਸਿੰਘ ਦੀ ਪੰਜੋਖਰੇ ਇੱਕ ਲੜਾਈ ਵਿੱਚ ਮੌਤ ਹੋ ਜਾਂਦੀ ਆ, ਸ਼ਹੀਦੀ ਹੋ ਜਾਂਦੀ ਆ। ਇਹ ਜਿਹੜੀ ਜਗ੍ਹਾ ਉਹਦੇ ਘਰ ਵਾਲੀ ਸੀਸਗੰਜ ਵਾਲੀ, ਮੁਸਲਮਾਨ ਅਤੇ ਹਿੰਦੂ ਲੜ ਪਏ, ਜਗ੍ਹਾ ਨਸ਼ਟ ਕਰ ਦਿੱਤੀ। ਉੱਥੇ ਝਾੜੀਆਂ ਝੁੰਡ ਕਿੱਕਰਾਂ ਉੱਗ ਆਈਆਂ, ਹੁਣ ਪਤਾ ਨਾ ਲੱਗੇ ਵੀ ਉਹ ਜਗ੍ਹਾ ਕਿੱਥੇ ਆ। ਫਿਰ ਉਹ ਗੁਰਬਖਸ਼ ਸਿੰਘ ਮੋਰਿੰਡੇ ਦੀ ਘਰ ਵਾਲੀ ਬੀਬੀ ਦਇਆ ਕੌਰ ਰਾਣੀ ਨੇ ਪੁੱਛ ਪੜਤਾਲ ਕਰਾਉਂਦਿਆਂ ਕਰਾਉਂਦਿਆਂ ਉਹ ਦੋਏ ਥਾਵਾਂ ਲੱਭੀਆਂ ਤੇ ਦੋਏ ਥਾਵਾਂ ਦੇ ਉੱਤੇ ਗੁਰਦੁਆਰੇ ਉਸਾਰ ਦਿੱਤੇ ਨੇ। ਆ ਬੇਨਤੀ ਕਰਾਂ ਅੱਗੇ ਤੋਰਾਂ ਥੋੜਾ ਜਿਹਾ। ਲਓ ਇੱਥੋਂ ਹੁਣ ਮਹਾਰਾਜ ਜੀ ਅੰਬਾਲੇ ਇਹ ਸੀਸ ਨੂੰ ਲੈ ਕੇ ਮਹਾਰਾਜ ਜੀ ਦੇ ਨੂੰ ਅੰਬਾਲੇ ਦੀ ਧਰਤੀ ਤੋਂ ਚੌਥੀ ਮੰਜ਼ਿਲ ਵੱਲ ਰਵਾਨਾ ਹੁੰਦਾ।
ਦਰਗਾਹੀ ਸ਼ਾਹ ਫਕੀਰ ਰਹਿੰਦਾ ਏ, ਇੱਥੇ ਆ ਕੇ ਉਹਨੂੰ ਮਿਲਦੇ ਨੇ ਤੇ ਸਾਰੀ ਗੱਲਬਾਤ ਉਹਨੂੰ ਪਤਾ ਲੱਗਦਾ। ਤੇ ਫਿਰ ਸੱਚੇ ਪਾਤਸ਼ਾਹ ਦਾ ਸੀਸ ਜਦੋਂ ਦੇਖਦਾ ਨਾ, ਉਹਨੇ ਇੱਕ ਬੇਨਤੀ ਕੀਤੀ ਸੀ, ਕਹਿੰਦਾ ਵੀ ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਐਂ ਕਰਿਓ ਇਹਨਾਂ ਦੇ ਲਖਤੇ ਜਿਗਰ ਸਪੁੱਤਰ ਗੋਬਿੰਦ ਰਾਏ ਨੂੰ ਮੇਰੀ ਫਰਿਆਦ ਪਹੁੰਚਾ ਦੇਣੀ, ਜਦੋਂ ਕਦੇ ਸਮਾਂ ਲੱਗੇ ਆਉਂਦੇ ਜਾਂਦੇ ਮੈਨੂੰ ਦਰਸ਼ਨ ਦੇ ਕੇ ਜਾਣ। 1675 ਦੇ ਵਿੱਚ ਉਹਨੇ ਬੇਨਤੀ ਕੀਤੀ, 13 ਸਾਲ ਬਾਅਦ 1688 ਦੇ ਵਿੱਚ ਭੰਗਾਣੀ ਦਾ ਜੰਗ ਜਿੱਤ ਕੇ ਆ ਕੇ ਮਹਾਰਾਜ ਜੀ ਉਸ ਦਰਗਾਹੀ ਇਲਾਹੀ ਫਕੀਰ ਨੂੰ ਫਿਰ ਦਰਸ਼ਨ ਦਿੰਦੇ ਨੇ। ਇੱਥੋਂ ਰੁਕ ਕੇ ਹੁਣ ਆਖਰੀ ਮੰਜ਼ਿਲ ਕਿੱਥੇ ਜਾ ਕੇ ਰੁਕਦੇ ਨੇ ਭਾਈ ਸਾਹਿਬ, ਭਾਈ ਜੈਤਾ ਜੀ ਆਹ ਨਾਲ ਨਾਲ ਆਉਂਦੇ ਨੇ, ਦੇਖੋ ਆਹ ਬਨੂੜ ਵੱਲੋਂ ਨਾਲ ਨਾਲ ਆ ਕੇ ਆਪ ਜੀ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਸਾਹਿਬ ਬਾਬਾ ਸੂਰਜ ਮੱਲ ਦੀ ਔਲਾਦ ਰਹਿੰਦੀ ਸੀ, ਉਹ ਅੱਗੇ ਉਹਦੇ ਪੋਤਰੇ ਨੇ ਗੁਲਾਬ ਰਾਏ, ਸ਼ਿਆਮ ਰਾਏ, ਇਹ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ। ਇੱਕ ਵੀ ਇਹਨਾਂ ਦੇ ਬੰਸ ਵਿੱਚੋਂ ਇੱਕ ਵੀ ਕੋਈ ਜੀ ਫਿਰ ਬਚ ਨਹੀਂ ਸਕਿਆ। ਬੇਨਤੀ ਕਰਾਂ, ਇੱਥੋਂ ਭਾਈ ਜੈਤੇ ਨੇ ਸੀਸ ਇੱਥੇ ਤਾਂ ਰੁਕੇ, ਨਹੀਂ ਤਾਂ 7-8 ਕਿਲੋਮੀਟਰ ਖਿੱਚ ਧੂ ਕੇ ਹੋਰ ਵੀ ਜਾ ਸਕਦੇ ਸੀ। ਇੱਥੇ ਤਾਂ ਰੁਕੇ ਕਿਉਂਕਿ ਇੱਥੇ ਪਤਾਲਪੁਰੀ ਵਾਲੀ ਜਗ੍ਹਾ ਦੇ ਉੱਤੇ ਛੇਵੇਂ ਪਾਤਸ਼ਾਹ ਦਾ, ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਫਿਰ ਉੱਧਰੋਂ ਰਾਖ ਵੀ ਉੱਥੋਂ ਵਿਭੂਤੀ ਆਉਂਦੀ ਅੱਠਵੇਂ ਪਾਤਸ਼ਾਹ ਦੀ। ਉਹਨੇ ਸੁਨੇਹਾ ਭੇਜਿਆ ਸਿੱਖਾਂ ਕੋਲ ਵੀ ਮਹਾਰਾਜ ਦਾ ਸੀਸ ਆਇਆ, ਸੁਨੇਹਾ ਦੇ ਦਿਓ ਅਨੰਦਪੁਰ ਸਾਹਿਬ ਕਲਗੀਧਰ ਮਾਤਾ ਨਾਨਕੀ ਤੇ ਮਾਤਾ ਗੁਜਰ ਕੌਰ ਨੂੰ, ਮੇਰੇ ਲਈ ਕੀ ਹੁਕਮ ਹੈ, ਸੰਸਕਾਰ ਇੱਥੇ ਕਰਨਾ ਕਿ ਉੱਥੇ? ਤਾਂ ਰੁਕਿਆ ਸੀ ਇੱਥੇ ਉਹ। ਸਿੱਖਾਂ ਨੇ ਜਾ ਕੇ ਲਓ ਕਲਗੀਧਰ ਮਾਤਾ ਗੁਜਰ ਕੌਰ ਤੇ ਮਾਤਾ ਨਾਨਕੀ ਜੀ ਨੂੰ ਦੱਸਿਆ ਏ, ਮਾਮਾ ਕਿਰਪਾਲ ਵਰਗੇ ਸਿੱਖਾਂ ਨੂੰ। ਉਸੇ ਵੇਲੇ ਕਲਗੀਧਰ ਪਾਤਸ਼ਾਹ ਨੇ ਫੈਸਲਾ ਲਿਆ ਕਿ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਕੀਤਾ ਜਾਵੇਗਾ। ਉਹਨਾਂ ਨੇ ਇੱਕ ਸੁੰਦਰ ਪਾਲਕੀ ਬਣਾਈ, ਪਾਲਕੀ ਲੈ ਕੇ ਉੱਥੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਨੇ। ਸਾਰਿਆਂ ਦੀਆਂ ਅੱਖੀਆਂ 'ਚ ਬੈਰਾਗ ਤਾਂ ਜ਼ਰੂਰ ਸੀ, ਪਰ ਸਿੱਖਾਂ ਤੋਂ ਬਿਨਾਂ ਮਾਤਾ ਨਾਨਕੀ, ਮਾਤਾ ਗੁਜਰ ਕੌਰ ਤੇ ਕਲਗੀਧਰ ਪਾਤਸ਼ਾਹ ਦੀਆਂ ਤਿੰਨਾਂ ਤੋਂ ਇਲਾਵਾ ਸਾਰਿਆਂ ਦੀਆਂ ਅੱਖਾਂ ਨਮ ਸਨ। ਸਮਾਂ ਹੀ ਐਸਾ ਸੀ, ਜੇ ਮਾਤਾ ਨਾਨਕੀ ਰੋ ਵੀ ਲੈਂਦੇ ਭਲਾ ਕੀ ਗੱਲ ਸੀ, ਇਕਲੌਤਾ ਪੁੱਤਰ ਸੀ ਉਹਨਾਂ ਦੇ। ਬਾਬਾ ਅਟੱਲ ਰਾਏ ਪਹਿਲਾਂ 9 ਸਾਲਾਂ ਦੀ ਉਮਰ 'ਚ ਚੜ੍ਹਾਈ ਕਰ ਗਏ, ਇੱਕ ਬਚੇ ਸੀ ਨੌਵੇਂ ਪਾਤਸ਼ਾਹ ਮਹਾਰਾਜ ਜੀ। ਹੁਣ ਉਹਨਾਂ ਦਾ ਵੀ ਕੱਲਾ ਸੀਸ ਕੱਟਿਆ, ਮਾਂ ਦੇ ਸਾਹਮਣੇ ਆ ਜਾਵੇ ਭਲਾ ਉਹ ਮਾਂ ਜਿਉਂਦੀ ਰਹੂ, ਉਹ ਮਾਂ ਬਚੂਗੀ? ਲਓ ਮਾਤਾ ਨਾਨਕੀ, ਮਾਤਾ ਗੁਜਰ ਕੌਰ, ਧੰਨ ਜਿਗਰਾ ਮਾਤਾ ਗੁਜਰ ਕੌਰ ਦਾ। ਜਦੋਂ ਤੁਰਨ ਲੱਗੇ ਸੀ ਨਾ ਤੁਰਨ ਮਹਾਰਾਜ, ਪਤਾ ਕੀ ਆਖਿਆ ਸੀ ਨੌਵੇਂ ਪਾਤਸ਼ਾਹ ਨੇ? ਗੁਜਰੀ ਜੀ ਇੱਕ ਗੱਲ ਦੱਸੋ, ਜਿੱਥੇ ਅਸੀਂ ਚੱਲੇ ਆ ਹੋਰਾਂ ਦਾ ਫਾਇਦਾ ਤੁਹਾਡਾ ਨੁਕਸਾਨ। ਜੇ ਇੱਕ ਸਿਰ ਰੱਖ ਲਿਆ ਲੱਖਾਂ ਲਹਿ ਜਾਣੇ ਨੇ, ਜੇ ਇੱਕ ਲੱਗ ਗਿਆ ਲੱਖਾਂ ਬਚ ਜਾਣੇ ਨੇ, ਤੇ ਤੁਸੀਂ ਹੋ ਜਾਣਾ ਵਿਧਵਾ।
ਕੁਛ ਕਹਿਣਾ ਚਾਹੁੰਦੇ ਹੋ? ਜੇ ਤਾਂ ਆਮ ਮਾਂ ਆਮ ਪਤਨੀ ਹੁੰਦੀ ਫੇਰ ਕੀ ਕਹਿੰਦੀ? ਸੁਆਮੀ ਕਿਸੇ ਦਾ ਘਰ ਉੱਜੜੇ ਵਿਗੜੇ ਸਾਨੂੰ ਕਿਹਾ, ਅਸੀਂ ਆਪਣਾ ਘਰ ਥੋੜੀ ਖਰਾਬ ਕਰਨਾ, ਕੋਈ ਲੋੜ ਨਹੀਂ ਐਸਾ ਕੁਛ ਕਰਨ ਦੀ। ਪਰ ਉਹ ਆਮ ਮਾਂ ਨਹੀਂ ਸੀ, ਧਿਆਨ ਦਿਓ, ਆਮ ਮਾਂ ਨਹੀਂ ਸੀ। ਤੇ ਹੌਸਲੇ ਨਾਲ ਬੋਲੀ, ਸੁਆਮੀ ਜੇ ਮੇਰੇ ਇੱਕ ਦੇ ਵਿਧਵਾ ਹੁੰਦਿਆਂ ਮੇਰੀਆਂ ਲੱਖਾਂ ਭੈਣਾਂ ਦੇ ਸੁਹਾਗ ਬਚਦੇ ਨੇ, ਜੇ ਮੇਰਾ ਇਕਲੌਤਾ ਪੁੱਤਰ ਗੋਬਿੰਦ ਰਾਏ ਯਤੀਮ ਹੁੰਦਾ ਲੱਖਾਂ ਲੋਕਾਂ ਦੇ ਬਚਦੇ ਨੇ, ਜੇ ਇੱਕ ਸਿਰ ਲੱਗਣ ਨਾਲ ਲੱਖਾਂ ਬਚਦੇ ਨੇ, ਸੌਦਾ ਮਹਿੰਗਾ ਨਹੀਂ, ਲਾਓ ਸੀਸ ਜਾ ਕੇ। ਹੈ ਕੋਈ ਲੋਕੋ ਮਾਂ ਗੁਜਰੀ ਵਰਗੀ ਮਾਂ, ਮਾਂ ਗੁਜਰੀ ਵਰਗੀ ਦੇਵੀ? ਕਿਹੜੀਆਂ ਦੇਵੀਆਂ ਭਾਲਦੇ ਫਿਰਦੇ ਹੋ? ਖੈਰ, ਉਹ ਮਾਂ ਤੇ ਜਦੋਂ ਆਪਣੇ ਪਤੀ ਦੇ ਕੱਟੇ ਹੋਏ ਸੀਸ ਦੇ ਦਰਸ਼ਨ ਕੀਤੇ ਹੋਣਗੇ, ਕਿੱਦਾਂ ਉਹਨਾਂ ਨੇ ਅੱਥਰੂਆਂ ਨੂੰ ਰੋਕਿਆ ਹੋਵੇਗਾ, ਕਿੱਡਾ ਜਿਗਰਾ ਹੋਵੇਗਾ ਮਾਤਾ ਗੁਜਰ ਕੌਰ ਦਾ। ਲੋਕੋ ਆ ਹੁਣ ਪੋਹ ਦਾ ਮਹੀਨਾ ਚੜ ਜਾਣਾ, ਸੁਣਦੇ ਜਾਇਓ ਕੀ ਬੀਤਦੀ ਆ। ਤੇ ਮਹਾਰਾਜ ਨੇ ਫੈਸਲਾ ਲਿਆ ਵੀ ਵਿਮਾਨ ਦੀ, ਵਿਮਾਨ ਜਹਾਜ਼ ਨੂੰ ਕਹਿੰਦੇ ਨੇ, ਜਿਹੜੇ ਪੁਰਾਣੇ ਬਜ਼ੁਰਗ 100 ਸਾਲ ਤੋਂ ਉੱਪਰ ਉਮਰ ਭੋਗ ਕੇ ਜਾਂਦੇ ਸੀ, ਕਹਿੰਦੇ ਪੂਰੀ ਉਮਰ ਭੋਗ ਕੇ ਸੱਚਖੰਡ ਨੂੰ ਚੱਲਿਆ, ਉਹਦੀ ਅਰਥੀ ਨੂੰ ਵਿਮਾਨ ਕਹਿੰਦੇ ਸੀ, ਵਿਮਾਨ ਤੇ ਚੜ੍ਹ ਕੇ ਸੁਰਗਾਂ ਨੂੰ ਜਾ ਰਿਹਾ। ਵਿਮਾਨਗੜ੍ਹ ਗੁਰਦੁਆਰਾ ਉੱਥੇ ਤਾਂ ਹੀ ਆ ਕੀਰਤਪੁਰ ਸਾਹਿਬ ਬਣਿਆ ਹੋਇਆ, ਵਿਮਾਨਗੜ੍ਹ ਦੀ ਧਰਤੀ ਤੇ ਗੁਰਦੁਆਰਾ ਬਣਿਆ ਹੋਇਆ ਵਿਮਾਨਗੜ੍ਹ ਕੀਰਤਪੁਰ। ਉੱਥੋਂ ਮਹਾਰਾਜ ਨੂੰ ਪਾਲਕੀ ਦੇ ਰੂਪ ਵਿੱਚ ਵਿਮਾਨਗੜ੍ਹ ਉੱਤੇ ਫੁੱਲਾਂ ਦੀ ਹੋਰ ਪਤਾਸਿਆਂ ਦੀ ਮਿੱਠੇ ਦੀ ਵਰਖਾ ਕਰਦੇ ਹੋਏ, ਕਿਉਂਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਸਿੱਖ ਨੂੰ ਹਦਾਇਤ ਵੀ ਆ ਸਿੱਖ ਨੇ ਮਿੱਠਾ ਬਣਾਉਣਾ ਹੈ, ਤਾਂ ਹੀ ਜਦੋਂ ਦਾਹ ਸੰਸਕਾਰ ਕਰਕੇ ਆਉਣਾ ਉਹਨੂੰ ਪ੍ਰਸ਼ਾਦ ਤਾਂ ਹੀ ਬਣਾਇਆ ਜਾਂਦਾ, ਨਹੀਂ ਭਲਾ ਮੌਤ ਹੋਈ ਹੋਵੇ ਮਿੱਠਾ ਕਿਤੇ ਲੰਘਦਾ। ਇਹੀ ਕਾਰਨ ਆ ਮਹਾਰਾਜ ਜੀ ਦਾ ਸਾਨੂੰ ਇਹ ਹੁਕਮ ਹੈ, ਹੁਕਮ ਵੀ ਮੰਨਣੇ ਚਾਹੀਦੇ ਨੇ। 10ਵਾਂ ਹੁਕਮਨਾਮਾ ਕਲਗੀਧਰ ਪਾਤਸ਼ਾਹ ਦਾ 52 ਹੁਕਮਨਾਮਿਆਂ ਵਿੱਚੋਂ ਕਿਹੜਾ ਏ? ਧਰਮ ਦੀ ਕਿਰਤ ਕਰਨੀ ਪਹਿਲਾ ਹੁਕਮਨਾਮਾ। ਤੇ 10ਵਾਂ ਕਿਹੜਾ ਹੈ? ਸਿੱਖ ਨੇ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। 11ਵਾਂ ਹੁਕਮਨਾਮਾ ਕਿਹੜਾ ਹੈ? ਕਿਸੇ ਵੀ ਕਾਰਜ ਤੋਂ ਪਹਿਲਾਂ ਅਰਦਾਸ ਕਰਨੀ। ਆ 13ਵਾਂ ਵੀ ਸੁਣਦੇ ਜਾਇਓ। 13ਵਾਂ ਹੁਕਮਨਾਮਾ ਇਹ ਆ, ਜਦੋਂ ਭਾਈ ਸਾਹਿਬ ਦੇਗ ਦਿੰਦੇ ਆ ਨਾ, ਮੂਹਰੇ ਬੈਠਾ ਜਿਹੜਾ ਸਿੱਖ ਉਹ ਦੇਗ ਛਕਦਾ ਤੇ ਚਲੇ ਜਾਂਦਾ। ਨਹੀਂ, 13ਵਾਂ ਹੁਕਮਨਾਮਾ ਇਹ ਆ ਵੀ ਜਿੰਨੀ ਦੇਰ ਸਾਰੀ ਸੰਗਤ ਨੂੰ ਦੇਗ ਨਹੀਂ ਵਰਤਦੀ ਸਿੱਖ ਅਡੋਲ ਬੈਠਾ ਰਵੇ। ਇਹ 13ਵਾਂ ਹੁਕਮਨਾਮਾ ਹੈ। ਅਸੀਂ ਤਾਂ ਮਹਾਰਾਜ ਜੀ ਦਾ ਹੁਕਮ ਵਜਾਉਣਾ ਹੈ, ਕਿਉਂਕਿ ਸਾਧ ਸੰਗਤ ਜੀ ਬਾਣੀ ਪਤਾ ਕੀ ਕਹਿੰਦੀ ਆ? ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਕੈ ਜਲ ਹੈ। ਗੁਰੂ ਦੇ ਬਚਨ ਨੂੰ ਜਲ ਡੁਬੋਂਦਾ ਨਹੀਂ, ਤਸਕਰ ਚੋਰ ਚੁਰਾਉਂਦਾ ਨਹੀਂ ਤੇ ਅੱਗ ਸਾੜਦੀ ਨਹੀਂ। ਉਹ ਗੁਰੂ ਦੇ ਚਰਨਾਂ ਵਿੱਚ ਅਸੀਂ ਬੈਠੇ ਆ। ਲਓ ਆਖਰਕਾਰ ਮਹਾਰਾਜ ਜੀ ਦਾ ਸੀਸ ਇਤਿਹਾਸ ਦੱਸਦਾ ਏ ਵੀ ਇੱਕ ਰਾਤ ਫਿਰ ਅਨੰਦਪੁਰ ਸਾਹਿਬ ਵੀ ਕੱਟੀ ਜਾਂਦੀ ਆ, ਕਿਉਂਕਿ ਇੰਨਾ ਸਮਾਂ ਨਹੀਂ ਵੀ ਸੀਸ ਆਇਆ ਤੇ ਫਟਾਫਟ ਕੰਮ ਨਿਬੇੜੀਏ। ਨਹੀਂ, ਕੋਈ ਡਰ ਨਹੀਂ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ, ਕੋਈ ਡਰ ਨਹੀਂ ਸੀ। 8 ਸਾਲ 6 ਮਹੀਨੇ 19 ਦਿਨ ਦੀ ਉਮਰ ਸੀ ਜਦੋਂ ਮਹਾਰਾਜ ਜੀ ਨੌਵੇਂ ਪਾਤਸ਼ਾਹ ਦਿੱਲੀ ਨੂੰ ਰਵਾਨਾ ਹੋਏ ਨੇ। ਲੋਕ ਕਹਿੰਦੇ ਨੇ ਅਗਲੀ ਸਵੇਰ ਚੜ੍ਹੀ ਹੈ, 16 ਨਵੰਬਰ ਦਾ ਦਿਨ ਚੜ੍ਹਦਾ ਏ, ਜਿੱਥੇ ਗੁਰਦੁਆਰਾ ਸੀਸਗੰਜ ਹੈ ਉੱਥੇ ਚੰਦਨ ਦੀ ਚਿਖਾ, ਉੱਥੇ ਮਹਾਰਾਜ ਕਲਗੀਧਰ ਪਾਤਸ਼ਾਹ ਨਿੱਕੇ ਜਿਹੇ ਨੇ ਸਾਰੇ, 8 ਸਾਲ 10 ਮਹੀਨੇ 20 ਦਿਨਾਂ ਦੀ ਉਮਰ ਸੀ ਸਾਰੀ ਮਹਾਰਾਜ ਦੀ, 8 ਸਾਲ 10 ਮਹੀਨੇ 20 ਦਿਨਾਂ ਦੀ। ਜਦੋਂ ਆਪਣੇ ਬਾਪੂ ਦੇ ਸੀਸ ਨੂੰ ਰੱਬ ਜਾਣਦਾ ਉਹਨਾਂ ਨੇ ਕਿਵੇਂ ਇਸ਼ਨਾਨ ਕਰਵਾਇਆ ਹੋਣਾ। ਹਰ ਬੰਦੇ ਦੀ ਰੀਝ ਹੈ ਰੱਬ ਕੋਲੋਂ ਇੱਜ਼ਤਦਾਰ ਮੈਂ ਧਨੀ ਮਨੀਮ ਹੋਵਾਂ। ਕਈ ਚਾਹਮਦੇ ਰੁਤਬਾ ਲੀਡਰਾਂ ਦਾ, ਭਾਈ ਅਰਜਨ ਦਾ ਜ਼ੋਰ ਵਿੱਚ ਭੀਮ ਹੋਵਾਂ। ਕਈ ਆਖਦੇ ਪੂਜੇ ਸੰਸਾਰ ਸਾਨੂੰ, ਮੈਂ ਪੁੱਤਰ ਅਕਬਰ ਦਾ ਸ਼ਾਹ ਸਲੀਮ ਹੋਵਾਂ। ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਦਾ, ਪਿਤਾ ਸ਼ਹੀਦ ਹੋਵੇ ਤੇ ਮੈਂ ਯਤੀਮ ਹੋਵਾਂ। ਇਹ ਉਹਨਾਂ ਦੇ ਹਿੱਸੇ ਆਇਆ। ਆਖਿਰਕਾਰ ਚੌਪਤ ਰਾਏ ਹੋਏ ਨੇ ਮਹਾਰਾਜ, ਉਹਨਾਂ ਨੇ ਅਰਦਾਸ ਕੀਤੀ ਹੈ। ਸਾਰਾ ਕੁਝ ਮਹਾਰਾਜ ਜੀ ਦਾ ਜੋ ਵੀ ਸਮੱਗਰੀ ਆ, ਖੈਰ ਮੈਂ ਇੱਧਰ ਨੂੰ ਡਿਟੇਲ ਵਾਈਜ਼ ਨਾ ਜਾਵਾਂ, ਸਮੱਗਰੀ ਸਾਰੀ ਤਿਆਰ ਕੀਤੀ ਜਾਂਦੀ ਆ। ਗੁਲਾਬ ਜਲ ਨਾਲ ਮਹਾਰਾਜ ਜੀ ਦੇ ਸੀਸ ਦਾ ਇਸ਼ਨਾਨ ਕਰਵਾਇਆ ਜਾਂਦਾ ਏ। ਲੋ ਕਲਗੀਧਰ ਪਾਤਸ਼ਾਹ ਨੇ ਆਪਣੇ ਨੰਨੇ ਨੰਨੇ ਹੱਥਾਂ ਦੇ ਨਾਲ ਜਿਵੇਂ ਆਪਣੇ ਪਿਤਾ ਦਾ ਦਾਹ ਸੰਸਕਾਰ ਕੀਤਾ ਏ, ਆਖਰੀ ਕਵਿਤਾ ਦੇ ਵਿੱਚ ਢਾਡੀ ਸਿੰਘ ਕਹਿਣ ਵਾਸਤੇ ਜਾ ਰਹੇ ਨੇ ਬਈ 5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। ਸੁਣਿਓ ਦੋ ਲਾਈਨਾਂ।
5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। 5 ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ।